ਤੁਸੀਂ ਕਦੇ ਖਿਆਲ ਕੀਤਾ ਹੈ? ਬੰਦਾ ਆਪਣੇ ਬੱਚਿਆਂ ਨੂੰ ਪਿਆਰ ਬੜਾ ਕਰਦਾ ਹੈ, ਆਪਣੇ ਧੀਆਂ ਪੁੱਤਰਾਂ ਨੂੰ ਬੜਾ ਪਿਆਰ ਕਰਦਾ ਹੈ ਬੰਦਾ। ਮਾਂ ਬਾਪ ਆਪਣੇ ਬੱਚਿਆਂ ਨੂੰ ਪਿਆਰ ਬਹੁਤ ਕਰਦੇ ਨੇ, ਪਰ ਜਦੋਂ ਪੁੱਤਰ ਦਾ ਵਿਆਹ ਹੁੰਦਾ ਹੈ, ਉਸ ਵੇਲੇ ਬੰਦਾ ਫਿਰ ਆਪਣੇ ਪੁੱਤਰ ਤੋਂ, ਆਪਣੀ ਨੂੰਹ ਤੋਂ ਵਿਆਹ ਦੇ ਸਮੇਂ ਪੈਸੇ ਵਾਰ-ਵਾਰ ਸਿੱਟਦਾ ਹੈ। ਜਦੋਂ ਕਿ ਪੈਸੇ ਤਾਂ ਇਕੱਠੇ ਕੀਤੇ ਸੀ ਬੱਚਿਆਂ ਦੇ ਲਈ। ਬੰਦਾ ਪੈਸੇ ਨੂੰ ਬਹੁਤ ਪਿਆਰ ਕਰਦਾ ਹੈ। ਮਾਇਆ ਲਈ ਤਾਂ ਕਈ ਵਾਰ ਬੰਦਾ ਆਪਣੀ ਜ਼ਿੰਦਗੀ, ਆਪਣੀ ਜਾਨ ਵੀ ਦਾਅ ਤੇ ਲਾ ਦਿੰਦਾ ਹੈ। ਪੈਸਾ ਨਹੀਂ ਜਾਣਾ ਚਾਹੀਦਾ ਬੰਦਾ। ਪਰ ਜਦੋਂ ਵਿਆਹ ਹੁੰਦਾ ਹੈ, ਫਿਰ ਉਸ ਸਮੇਂ ਪੈਸੇ ਵਾਰ-ਵਾਰ ਸੁੱਟਦਾ ਹੈ ਉੱਪਰ। ਆਪਣੇ ਧੀਆਂ ਪੁੱਤਰਾਂ ਨੂੰ ਪਿਆਰ ਕਰਦਾ ਹੈ, ਮਾਇਆ ਨੂੰ ਵੀ ਪਿਆਰ ਕਰਦਾ ਹੈ, ਪਰ ਉਸ ਵੇਲੇ ਮਾਇਆ ਦਾ ਪਿਆਰ ਫਿੱਕਾ ਪੈ ਜਾਂਦਾ ਹੈ। ਜਦੋਂ ਧੀ ਪੁੱਤਰ ਦਾ ਵਿਆਹ ਹੁੰਦਾ ਹੈ ਨਾ, ਖਾਸ ਕਰਕੇ ਪੁੱਤਰ ਦਾ ਵਿਆਹ ਹੁੰਦਾ, ਉਸ ਵੇਲੇ ਮਾਇਆ ਦਾ ਪਿਆਰ ਫਿੱਕਾ ਪੈ ਜਾਂਦਾ ਹੈ। ਉਹ ਵਾਰ ਕੇ ਸੁੱਟਣ ਦਾ ਅਰਥ ਹੀ ਹੁੰਦਾ ਹੈ ਕਿ ਲੈ, ਜਿਸ ਮਾਇਆ ਨੂੰ ਮੈਂ ਬਹੁਤਾ ਪਿਆਰ ਕਰਦਾ ਸੀ ਨਾ, ਇਹ ਮਾਇਆ ਵੀ ਪੁੱਤਰਾ ਦੇ ਤੇਰੇ ਤੋਂ ਵਾਰ-ਵਾਰ ਸੁੱਟ ਦਿੱਤੀ। ਤੇਰੇ ਪਿਆਰ ਦੇ ਅੱਗੇ ਇਹ ਮਾਇਆ ਵੀ ਫਿੱਕੀ ਪੈ ਗਈ। ਭਾਵੇਂ ਚਲੋ ਦੁਨਿਆਵੀ ਚੀਜ਼ਾਂ ਨੇ, ਧੀਆਂ ਪੁੱਤਰਾਂ ਦਾ ਪਿਆਰ ਵੀ ਕੋਈ ਬਹੁਤਾ ਸੱਚਾ ਨਹੀਂ ਹੁੰਦਾ, ਮਾਇਆ ਦਾ ਪਿਆਰ ਵੀ ਕੋਈ ਬਹੁਤਾ ਸੱਚਾ ਨਹੀਂ ਹੁੰਦਾ, ਪਰ ਇੱਕ ਗੱਲ ਤਾਂ ਹੈ ਨਾ, ਬੰਦਾ ਉੱਥੇ ਆ ਕੇ ਮਾਇਆ ਵੀ ਆਪਣੇ ਪੁੱਤਰ ਤੋਂ ਵਾਰ ਕੇ ਸੁੱਟ ਦਿੰਦਾ ਹੈ, ਆਪਣੀ ਨੂੰਹ ਤੋਂ ਵਾਰ ਕੇ ਸੁੱਟ ਦਿੰਦਾ ਹੈ ਕਿ ਜਿਹੜੀ ਮਾਇਆ ਨੂੰ ਮੈਂ ਬਹੁਤਾ ਪਿਆਰ ਕਰ ਕਰਕੇ ਰੱਖਦਾ ਸੀ ਨਾ, ਬਹੁਤਾ ਲਗਾਅ ਸੀ ਜਿਹਦੇ ਨਾਲ, ਇਹ ਮਾਇਆ ਵੀ ਅੱਜ ਤੇਰੇ ਪਿਆਰ ਦੇ ਅੱਗੇ ਫਿੱਕੀ ਪੈ ਗਈ, ਇਹ ਵੀ ਤੇਰੇ ਤੋਂ ਵਾਰ ਕੇ ਸੁੱਟ ਦਿੱਤੀ ਪੁੱਤਰ। ਇਸ ਕਰਕੇ ਉਸ ਸਮੇਂ ਇਹ ਬੰਦਾ ਖੁਸ਼ੀ ਵਿੱਚ ਆਇਆ ਹੋਇਆ ਮਾਇਆ ਵਾਰ ਵਾਰ ਸੁੱਟਦਾ ਹੈ ਕਿ ਤੇਰੇ ਪਿਆਰ ਦੇ ਅੱਗੇ ਫਿੱਕੀ ਹੈ, ਇਸੇ ਕਰਕੇ ਵਾਰਦਾ ਹੁੰਦਾ ਹੈ।